ਅਮਰੀਕਨ ਪੁਲਿਸ ਨੂੰ ਵੱਡੀ ਕਮਜ਼ਾਬੀ ਹਾਸਲ ਹੋਈ ਹੈ ਪੁਲਿਸ ਨੇ ਕਾਰਵਾਈ ਕਰਦੇ ਹੋਏ 7.12 ਕਿਲੋ ਹੈਰੋਇਨ ਸਮੇਤ ਯੂਪ ਦੇ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਇਸ ਕਾਰਵਾਈ ਦੌਰਾਨ ਪਾਕਿਸਤਾਨ ਦੇ ਤਸਕਰ ਜਗਪ੍ਰੀਤ ਸਿੰਘ ਜੱਗਾ ਦਾ ਨੈੱਟਵਰਕ ਬੇਨਕਾਬ ਹੋ ਗਿਆ ਤੇ ਪਤਾ ਲੱਗਾ ਕਿ ਇਹ ਵੱਡੀ ਖੇਪ ਡਰੋਨ ਰਾਹੀਂ ਭਾਰਤ ਵਿੱਚ ਭੇਜੀ ਜਾ ਰਹੀ ਸੀ ਪੁਲਿਸ ਨੇ ਕਿਹਾ ਹੈ ਕਿ ਪੂਰੇ ਨੈੱਟਵਰਕ ਦੀ ਜਾਂਚ ਜਾਰੀ ਹੈ ਇਹ ਕਾਰਵਾਈ ਸੀਆਈਏ ਸਟਾਫ ਇੰਚਾਰਜ ਬਲਵਿੰਦਰ ਸਿੰਘ ਨੇ ਆਪਣੀ ਟੀਮ ਨਾਲ ਮਿਲ ਕੇ ਕੀਤੀ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਥੇਸ਼ਵਰਧ ਨੂੰ ਇਹ ਮੈਦਾਨ ਵਿੱਚ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਪੁਲਿਸ ਅਫਸਰ ਸਾਹਿਬ 7 ਕਿਲੋ 122 ਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ ਔਰ ਇਹ ਚ ਮੇਨ ਦੋ ਸ਼ਖਰਿਆ ਗਿਆ ਔਰ ਦੂਸਰਾ ਜਿਹੜਾ ਆਇਡੈਂਟੀਫਾਈ ਹੋ ਗਿਆ ਜਿਹੜਾ ਮੇਨ ਇੱਕ ਪਿੰਨ ਹੈ ਔਰ ਸਮਗਲਰ ਹੈ ਇਹ ਸਾਡੇ ਸੀਆਈਏ 3 ਦੇ ਬਲਵਿੰਦਰ ਸਿੰਘ ਜਿਹੜੇ ਜਾਣਦੇ ਹੋ ਉਹਨਾਂ ਦੀ ਟੀਮ ਨੇ ਇਹ ਜਿਹੜੀ ਅਰੈਸਟ ਕੀਤੀ ਹੈ ਔਰ ਇਹਦੇ ਚ ਜਿਹੜੀ ਰੈਸਟ ਹੋਈ ਹੈ ਉਹ ਬਡਾਲੀ ਝਾੜਾ ਤੋਂ ਹੋਈ ਹੈ ਮੇਨ ਗੱਲ ਇਹ ਹੈ ਕਿ ਜਿਹੜਾ ਬੰਦਾ ਫੜਿਆ ਗਿਆ ਹੈ ਦਾ ਨਾਮ ਹੈਗਾ ਯਾਸੀਨ ਮੁਹੰਮਦ तकरीबन 22 ਸਾਲ ਦਾ ਹੈਗਾ ਸੰਵਲ ਯੂਪੀ ਦਾ ਰਹਿਣ ਵਾਲਾ ਇਹਦੇ ਖਿਲਾਫ ਪਹਿਲਾਂ ਵੀ 4 ਮੁਕੱਦਮੇ ਦਰਜ ਹੈ ਪੰਜਾਬ ਦੇ ਵਿੱਚ ਐਸਬੀਐਨ ਲਾਲਰੂ ਮੁਹਾਲੀ ਦੇ ਵਿੱਚ ਰਹਿ ਰਿਹਾ ਆਰਮਜ਼ਟਰੀ ਐਂਡੀਪੀਐਸ ਐਕਟ ਥੈਫਟ ਤੇ ਸਨੇਚਿੰਗ ਦੇ ਔਰ ਐਂਡੀਪੀਐਸ ਐਕਟ ਦੇ ਵਿੱਚ ਪਹਿਲਾਂ ਵੀ ਇਹ ਅਰੈਸਟ ਹੋ ਚੁੱਕਿਆ ਸਿਮਰਾਲਾ ਖੰਡਿਆ ਦੇ ਵਿੱਚ ਔਰ ਅਨਐਮਪਲੋਇਡ ਬੰਦਾ ਹੈ ਔਰ ਜਿਹੜਾ ਇਹ ਮੇਨ ਕੇਸ ਇਨ ਦੇ ਸਾਹਮਣੇ ਆਇਆ ਹੋਇਆ ਹੈਗਾ ਜਗਪ੍ਰੀਤ ਸਿੰਘ ਇਲੀਸ ਟੱਕਾ ਸ਼ੇਰਪੁਰ ਤਹਿਬਾਨ ਪਿੰਡ ਟਰਮਪੁਰ थाना ਡਿਸਟ੍ਰਿਕਟ ਮੋਗੇ ਦੇ ਵਿੱਚ ਇਹਦੇ ਖਿਲਾਫ ਵੀ ਚਾਰ ਮੁਕਦਮੇ ਜੱਜ ਹੈ ਫਾਜ਼ਲ ਕਾਜ ਹੈ ਸਿਟੀ ਖੰਨਾ ਤਲਵੰਡੀ ਭਾਈ ਫਿਰੋਜ਼ਪੁਰ ਤੇ ਸੰਬਰਾਲਾ ਦੇ ਵਿੱਚ ਫਿਰ ਦੁਬਾਰਾ ਐਨਡੀਪੀਐਸ ਐਕਟ ਤੇ ਆਰਮਜ਼ ਐਕਟ ਦੇ ਉਹ ਇੱਕ ਨੋਨ ਸਮਗਲਰ ਹੈ ਔਰ ਮੂਲੀ ਪੁੱਛੀ ਤੂਏ ਪਤਾ ਲੱਗਿਆ ਕਿ ਯਾਸੀਨ ਮੁਹੰਮਦ ਉਹਦੇ ਨਾਲ ਰਲ ਕੇ ਇਹਨਾਂ ਨੇ ਜਿਹੜੀ ਇਹ ਕਨਸਾਈਨਮੈਂਟ ਹੈ ਜਾਲਾ ਸੈਕਟਰ ਤੋਂ ਪਿਕਅਪ ਕੀਤੀ ਉਹਗੇ ਲੈ ਕੇ ਆ ਰਿਹਾ ਸੀ ਔਰ ਇਸ ਤੋਂ ਪਹਿਲਾਂ ਵੀ ਯਾਸੀਨ ਮੁਹੰਮਦ ਜਿਹੜਾ ਜੈਕਪਰੀ ਦੇ ਜਾਣ ਤੇ ਕਨਸਾਈਨਮੈਂਟ ਚੁੱਕ ਚੁੱਕਿਆ ਔਰ ਹਰੀਕੇ ਏਰੀਏ ਦੇ ਵਿੱਚ ਜਾ ਕੇ ਜਿੱਥੇ ਮੋਗੇ ਦਾ ਤੇ ਅਮਰਸਰ ਦਾ ਬਾਰਡਰ ਪੈਂਦਾ ਕਰਨਤਾਰ ਦਾ ਜਿਹੜਾ ਪ੍ਰਾਣਾਮ ਰਿਸਰ ਡਿਸਟ੍ਰਿਕਟ ਸੀ ਉੱਥੇ ਹੈਂਡਓਵਰ ਕਰਦੇ ਰਹੇ ਆ ਔਰ ਜਿਹੜੀ ਮੇਨ ਇੱਕ ਹੋਰ ਗੱਲ ਆਈ ਹੈ ਕਿ 2023-24 ਦੇ ਵਿੱਚ ਯਾਸੀਨ ਮੁਹੰਮਦ ਜਿਹੜਾ ਹੈ ਜਗਤਪ੍ਰੀਤ ਹੈ ਇਹ ਦੋਨੇ ਲੁਧਿਆਣਾ ਜੇਲ੍ਹ ਚ ਇਕੱਠੇ ਬੰਦ ਰਹੇ ਕਿੱਥੋਂ ਇਹਨਾਂ ਦੀ ਕਨੈਕਸ਼ਨ ਬਣੀ ਹੈ ਕਿ ਉਹਦੇ ਡਰੱਗ ਟ੍ਰੇਡ ਦੇ ਵਿੱਚ ਪੈ ਗਏ ਜਿਹੜੀ ਉਹਨਾਂ ਦੀ ਪ੍ਰੋਫਾਈਲ ਤੋਂ ਪਤਾ ਲੱਗਿਆ ਕਿ ਆਰਮਜ਼ੈਕ ਤੇ ਐਨਡੀਪੀਐਸ ਦੀ ਪਿੱਕਿੰਗਸ ਕਰਦੇ ਰਹੇ ਆ ਬਾਰਡਰ ਤੋਂ ਔਰ ਇਹ ਸਾਰੀਆਂ ਜਿਹੜੀਆਂ ਕਨਸਾਈਨਮੈਂਟ ਹੈਗੀਆਂ ਜ਼ਿਆਦਾ ਇਹਨਾਂ ਦੀ ਡਰੋਨ ਦੇ ਰਾਹੀਂ ਆਈਆਂ ਐ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਪਾਕਿਸਤਾਨ ਸਾਈਡ ਤੋਂ ਬਹੁਤ ਜਲਦੀ ਅਸੀਂ ਜਗਤਪ੍ਰੀਤ ਨੂੰ ਵੀ ਅਪੂ ਕਰਾਂਗੇ ਔਰ ਉਸ ਤੋਂ ਬਾਅਦ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ ਅਜੇ ਦੀ ਪੁੱਛਗਿੱਛ ਚੱਲ ਰਹੀ ਹੈ ਔਰ ਬਹੁਤ ਸਾਰੀਆਂ ਸਾਨੂੰ ਇਨਕ੍ਰਿਮੀਨੇਟਿੰਗ ਐਵਿਡੈਂਸ ਜਿਹੜੀ ਹੈ ਇਹਦੇ ਅ ਗੱਲਬਾਤ ਤੋਂ ਇਹਦੀ ਸਰਚ ਤੋਂ ਔਰ ਇਹਦੇ ਜਿਹੜੇ ਪਰਸਨਲ ਬਲੋਂਗਿੰਗਸ ਐਂਡ ਕੋਡਿੰਗ ਮੋਬਾਈਲ ਫੋਨ ਉਤਾਰੂਗੇ ਤਾਂ ਸਰ ਕਿੰਨੇ ਸਮੇਂ ਤੋਂ ਇਹ ਐਕਟਿਵ ਸੀ ਤਾਂ ਕਿੰਨੀਆਂ ਕਨਸਾਈਨਮੈਂਟਾਂ ਹੁਣ ਅੱਗੇ ਦੇਚਕਾਰੀਏ ਚਾਰਕ ਦੇ ਕਰੀਬ ਤਾਂ ਮੰਨ ਰਿਹਾ ਵੀ ਮੈਂ ਦੱਸਿਆ ਔਰ ਹਰੀਕਾ ਏਰੀਆ ਜ਼ਿਆਦਾ ਇਹ ਪ੍ਰਿਫਰ ਕਰ ਰਹੇ ਸੀ ਇੱਕ ਉੱਥੇ ਚਲੇ ਜਾਂਦੇ ਸੀ ਉਥੋਂ ਜੁਕਦੇ ਉਹ ਇਹਦੇ ਤੇ ਮੈਨੂੰ ਲੱਗਦਾ ਕਿ ਹੋਰ ਸਭ ਨੂੰ ਕਾਮਯਾਬੀ ਮਿਲੇਗੀ ਕਿਉਂਕਿ ਫਾਈਨੈਂਸ਼ੀਅਲ ਐਂਗਲ ਵੀ ਜਿਹੜਾ ਜਗਪ੍ਰੀਤ ਸਾਹਿਬ ਜਿਆ ਹੋਇਆ ਇਹਦੇ ਤੋਂ ਮਿਲ ਜੂਗਾ ਔਰ ਮੇਨ ਗੱਲ ਇੱਕ ਵਿੱਚ ਹੋਰ ਇੰਪੋਰਟੈਂਟ ਹੈ ਕਿ ਜਗਪ੍ਰੀਤ ਜਿਹੜਾ ਮਾਝਾ ਏਰੀਆ ਚੋ ਪਿਕਅਪ ਹੋ ਰਿਹਾ ਹੈ ਇਸਮਾਨ ਬੰਦਾ ਲਾਰਾ ਨੂੰ ਰਹਿੰਦਾ ਹੈ ਪਰ ਉਹ ਤੋਂ ਆਕੇ ਕੰਮ ਕਰਕੇ ਪਾਕਿਸਤਾਨ ਬੇਸ ਸਪੌਨਸਰਸ ਨਾਲ ਕੰਟੈਕਟ ਜਗਪ੍ਰੀਤ ਦਾ ਹੈਗਾ ਤੇ ਮੁਹੰਮਦ ਯਸੀਨ ਦਾ ਵੀ ਉਹਨੇ ਨਾਲ ਅੱਗੇ ਕਰਾਇਆ ਹੋਇਆ ਹੈ ਸਰਦ ਮਾਲਵੇ ਦੇ ਵਿੱਚ ਸਪਲਾਈ ਆ ਜਿਆਦਾਤਰ ਜੇ ਆਪਾਂ ਉਹਦਾ ਕ੍ਰਿਮੀਨਲ ਪ੍ਰੋਫਾਈਲ ਦੇਖੀਏ ਫਰੋਜ਼ਪੁਰ ਖੰਨਾ ਲੁਧਿਆਣਾ ਇਸ ਏਰੀਆ ਦੇ ਵਿੱਚ ਐਕਟਿਵਲੀ ਲੰਪਰੀ ਇਹ ਤੋਂ ਲੈ ਜਾ ਕੇ ਉਹ ਸਮਾਨ ਅੱਗੇ ਵੇਚਦਾ ਰਿਹਾ ਔਰ ਉਹਦੇ ਨਾਲ ਇਹ ਜਿਹੜਾ ਯਾਸੀਨ ਹੈ ਇਹਦੇ ਖਿਲਾਫ ਵੀ ਉਹ ਉਹਨਾ ਏਰੀਆ 'ਚ ਮਕਦਮੇ ਦਰਜ ਨੇ ਕਿੰਨੇ ਬੰਦੇ ਗਰੁੱਪ ਹੈਗਾ ਜੀ ਹਾਂਜੀ ਕਿੰਨੇ ਬੰਦੇ ਦਾ ਗਰੁੱਪ ਆਏ ਕਿੰਨੇ ਕ ਬੰਦੇ ਆਏ ਦੋ ਬੰਦੇ ਸਾਹਮਣੇ ਆਏ ਜੀ ਬਾਕੀ ਜਕਰੀਦ ਦੀ ਨਰਵੇਸ਼ਨ ਹੋਰ ਚੀਜ਼ਾਂ ਰਿਵੀਲ ਕਰੇਗਾ ਸਰ ਪਾਕਿਸਤਾਨ ਦਾ ਤਸਕਰ ਪਤਾ ਲੱਗਾ ਜੀ ਜਿਹਨਾਂ ਨਾਲ ਲਗਾਤਾਰ ਗੱਲਬਾਤ ਕਰ ਰਹੇ ਹਾਂ ਜੀ ਉਸਦੇ ਵੀ ਸਟਾਫ ਕਰ ਰਹੇ ਆ ਇਹ ਸਰ ਕਦੋਂ ਨੂੰ ਤਰਦੇਸ਼ ਅਮਨ ਕਰਕੇ ਜਾਂਦੀ ਬੰਦ ਜੀ ਜੋ ਕਿ ਮੁਰਜ਼ਾਨ ਕੰਟੈਕਟ ਕੀਤਾ ਹੈ ਕਿ ਜੀ ਹੋ ਜਿੱਤੇ ਲੱਡੂ ਰਹਿ ਰਿਹਾ ਹੈ ਉੱਥੇ ਵੀ ਇਹਨਾਂ ਦੇ ਕਲਾਬ ਸਨੇਚਿੰਗ ਦੇ ਤੇ ਹੋਰ ਮਕਸਦ ਦਰਜ ਨੇ ਸੋ ਮੈਂ ਆਪਣੀ ਸਾਰੀ ਟੀਮ ਨੂੰ ਜਿਹਦੇ ਚ ਡੀਸੀਪੀ ਸਾਹਿਬ ਅ ਬਾਲਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਦਿਵਿੰਦਰ ਸਿੰਘ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ ਅਰਵਿੰਦਪ ਜੀ ਡੀਐਸਪੀ ਸਾਹਿਬ ਸਾਡੇ ਏਸੀਪੀ ਇਨਵੈਸਟੀਗੇਸ਼ਨ ਔਰ ਬਲਵਿੰਦਰ ਸਿੰਘ ਇੰਚਾਰਜ ਸੀਆਈਏ 3 ਤੁਹਾਨੂੰ ਟੀਮ ਨੂੰ ਬਹੁਤ ਮੁਬਾਰਕਾ ਦਿੰਦਾ ਸਰ ਇਹ ਜਿਹੜੀ ਜੂਰੀ ਨੇ ਹੁਣ ਵਰਡ ਰੂਮ ਗਈ ਸੀ ਕਿ ਲੱਗਦਾ ਉਹ ਅਗਰ ਕੀ ਕਰੇ ਲੈਟਸਟ ਹੈ ਜੀ ਮਤਲਬ ਖਾਨੀ ਫਿਰ ਉਹ ਕਿਹਨੇ ਉਸ ਪਾਸੇ ਸਰ ਇਹਨਾਂ ਉਮਰ ਕੇ ਨਹੀਂ ਗਈ ਜੀ ਭਾਈ ਸਾਹਿਬ ਸੁਣ ਲਿਆ ਉਹ ਦੇਖ ਲੈਂਦੇ ਜਿੱਥੇ ਤੁਹਾਨੂੰ ਮਿਲ ਰਹੀ ਹੈ ਫਲਾਰਟਸ ਕਰਕੇ ਸਾਰੀਆਂ ਸਿਕਿਉਰਿਟੀ ਫੋਰਸਿਜ਼ ਵੀ ਬਿਜ਼ੀ ਆ ਤੇ ਕੁਝ ਏਰੀਆ ਵੀ ਇਨ ਐਕਸੈਸੀਬਲ ਹੋ ਗਿਆ ਸੀਗਾ ਉਸ ਤੋਂ ਮੇਰਾ ਫਾਇਦਾ ਲੈਂਦੇ ਰਹੇ ਸਰ ਜੱਗਨੇ ਵੀ ਬੇਇਨਸਾਫੀ ਵਿੱਚ ਕਾਫੀ ਸਮੇਂ ਤੋਂ ਦੱਸਿਆ ਜਾ ਰਿਹਾ ਹੈ ਕਿ ਐਕਟਿਵ ਆ ਹਾਂਜੀ ਤਾਂ ਪੁਲਿਸ ਨੇ ਕਿਹ ਚੋ ਕਿੰਨੇ ਜੱਤੋ ਵਾਲੇ ਨੇ ਨਹੀਂ 2023 ਤੋਂ ਉਹਦੇ ਖਿਲਾਫ ਮੁਕੱਦਮੇ ਦਰਜ ਨੇ ਜੇ ਪ੍ਰਾਣਾ ਪਰ ਰਿਕਾਰਡ ਦੇ ਹੈ 21 ਜੀ ਪਰਚਾ ਦਰਜ ਹੈ ਜੀ 9 ਪਰਚੇ ਹੈ ਕਈ ਚਾ ਫਿਰ ਹੁਣ 25 ਜੀ 20 ਲੇਟ ਹੈ ਸਗਾ ਸਭਰਾਲੇ ਦਾ ਇੱਟਾ ਹੀ ਜਿਹੜਾ ਇਹਦੇ ਖਿਲਾਫ ਵੀ ਇਹ ਜਾਨਦਾਰ ਅਕਲਾ ਯਾਸੀਨ ਜਨਪਰੀ ਤੈ 2425 ਤੋਂ ਹੈ ਯਾਸੀਨ ਦੇ ਖਿਲਾਫ ਬੜੇ ਪੁਰਾਣੇ ਮਕਸਦੇ ਤੋਂ ਦੱਸਿਆ ਹੋਇਆ ਹੈ ਠੀਕ ਹੈ ਸਰ ਇੰਟਰਵਿਊ